ਬੋਲਦੇ ਆ ਬੁੱਕਦੇ ਥੋੜੀਆਂ ਪਤਲੋ, ਖੜਿਆਂ ਨੀ ਝੁੱਕਦੇ ਥੋੜੀਆਂ ਪਤਲੋ, ਨੀ ਮੌਤ ਆ ਜੇ ਲੁਕਦੇ ਥੋੜੀਆਂ ਪਤਲੋ, ਨੀ ਇਹਨਾਂ ਕੋਲੋਂ ਰੁਕਦੇ ਥੋੜੀਆਂ ਪਤਲੋ। ਬੁੱਲੇ ਫਿਰਾਂ ਲੁੱਟਦਾ ਨੀ ਨੇਰ ਕੀ ਸਵੇਰ ਕੀ, ਨੀ ਤੇਰੇ ਵਾਲਾ ਸ਼ੇਰ ਜੱਟ ਟੀਸੀ ਵਾਲਾ ਬੇਰ ਕੀ, ਨੀ ਕਦੇ ਸਾਡੇ ਕੁੜਤੇ ਨੂੰ ਹੁੰਦੀਆਂ ਸੀ ਟਾਕੀਆਂ, ਨੀ ਅੱਜ ਬੀਬਾ ਐਲ ਵੀ ਜੇ ਪਾ ਲਿਆ ਤਾਂ ਫੇਰ ਕੀ। ਪੈਸੇ ਹੈਗੇ ਮੁੱਕਰੇ ਥੋੜੀਆਂ ਪਤਲੋ, ਸ਼ੌਂਕੀ ਬੇਸ਼ੁਕਰੇ ਥੋੜੀਆਂ ਪਤਲੋ, ਨੀ ਤੈਨੂੰ ਥੋੜੀ ਗਲਤ ਨੌਲੇਜ ਮਿਲੀ ਆ, ਨੀ ਮਿਹਨਤੀਆਂ ਫੁਕਰੇ ਥੋੜੀਆਂ ਪਤਲੋ। ਆਓ ਕਿੰਨਾ ਕੁਝ ਖੱਟਿਆ ਨੀ, ਲਈਆਂ ਨੀ ਵਧਾਈਆਂ ਕਦੇ, ਇਹਨਾਂ ਕੇ ਦੇਖੀਆਂ ਨੀ ਅਸੀਂ ਨੀ ਦਿਖਾਈਆਂ ਕਦੇ। ਗੰਨਾਂ ਉੱਤੇ ਟੌਰਚਾਂ ਨੀ, ਹਾਰਸ ਤੇ ਪੋਰਸ਼ਾਂ ਨੀ, ਯਾਰਾਂ ਕੋਲ ਹੁੰਦੀਆਂ ਨੇ ਅਸੀਂ ਨੀ ਚਲਾਈਆਂ ਕਦੇ। ਗਾਣੇ ਵਾਂਗੂ ਮੁੱਕਦੇ ਥੋੜੀਆਂ ਪਤਲੋ, ਕੱਲੇ ਸੋਹਣੇ ਲੁੱਕਦੇ ਥੋੜੀਆਂ ਪਤਲੋ, ਨੀ ਇਹਨਾਂ ਵਾਂਗੂ ਫੁੱਕਦੇ ਥੋੜੀਆਂ ਪਤਲੋ, ਨੀ ਇਹਨਾਂ ਕੋਲੋਂ ਰੁਕਦੇ ਥੋੜੀਆਂ ਪਤਲੋ। ਹੁਣ ਰਹਿੰਦੇ।